ਇਹ ਦਰਿਆ ਜਾਂ ਸਮੁੰਦਰ ਨਹੀਂ, ਇਹ ਮੋਗੇ ਦੇ ਪਿੰਡਾਂ 'ਚ ਪਾਣੀ ਆ ਗਿਆ ਬਾਰਿਸ਼ ਦਾ। ਆਹ ਦੇਖੋ, ਤੂੜੀ ਵਾਲਾ ਕੁੱਪ ਕਿਸੇ ਦਾ ਰੁੜ ਗਿਆ। ਇਹ ਸਾਰੀਆਂ ਜਿਹੜੀਆਂ ਜ਼ਮੀਨਾਂ ਨਾ, ਇਹ ਕਿਸੇ ਤਰੀਕੇ ਨਾਲ ਜਾਂ ਤਾਂ ਨੀਵੀਆਂ ਕਰੀਆਂ ਗਈਆਂ, ਜਿਵੇਂ ਆਪਾਂ ਮਿੱਟੀ ਚੁਕਾ ਦਿੰਨੇ ਆ, ਤੇ ਜਾਂ ਇਹ ਨੀਵੀਆਂ ਹੈਗੀਆਂ ਹੀ ਆ। ਤੇ ਬਾਰਿਸ਼ ਅੱਜ ਫੇਰ ਆ ਗਈ ਆ। ਦੇਖੋ, ਬੜਾ ਔਖਾ ਹੈ, ਮੌਸਮ ਵੀ ਖਰਾਬ ਹੈਗਾ ਤੇ ਪਾਣੀ ਸਾਰੇ ਇਹਨਾਂ ਪਿੰਡਾਂ 'ਚ ਆ ਗਿਆ।
ਬਰਨਾਲਾ ਹਾਈਵੇ ਤੇ ਖੜੇ ਆਪਾਂ, ਮੋਗੇ ਤੋਂ ਬਰਨਾਲੇ ਜਾ ਰਹੇ ਆ ਤੇ ਆਹ ਦੇਖੋ ਰਸਤੇ 'ਚ ਜਿਹੜੀ ਕੱਲ ਬਾਰਿਸ਼ ਹੋਈ ਆ ਨਾ, ਉਹਦੇ ਨਾਲ ਦੇਖੋ ਛੇ ਘੰਟੇ ਲਗਾਤਾਰ ਬਾਰਿਸ਼ ਸੀਗੀ, ਪੂਰਾ ਪਾਣੀ ਭਰ ਗਿਆ। ਇੱਧਰ ਆ ਸਾਰੇ ਝੋਨੇ ਝੋਨੇ ਲੱਗੇ ਹੋਣਗੇ। ਆ ਦੇਖੋ, ਅਸੀਂ ਖੜੇ ਆ ਬਿਲਾਸਪੁਰ ਤੋਂ ਪਿੱਛੇ ਹੀ ਆ। ਆ ਦੇਖੋ, ਮਤਲਬ ਗਿਣਤੀ ਨਹੀਂ ਕਿੰਨੇ ਕਿੱਲੇ ਸਾਰੇ ਡੁੱਬ ਗਏ, ਦਿਸਦਾ ਹੀ ਨਹੀਂ ਕੁਛ। ਤੇ ਆਹ ਰੋਡ ਹੈਗਾ, ਦੇਖੋ ਆਹ ਸਾਰੇ ਘਰਾਂ ਦੇ ਨਾਲ ਨਾਲ ਪਾਣੀ ਆ ਸਾਰਾ। ਇਹ ਪਤਾ ਨਹੀਂ ਹੁਣ ਕਿੰਨਾ ਟਾਈਮ ਲੱਗੂਗਾ ਸੁੱਕਣ ਤੇ। ਇਹ ਪਿੰਡ ਹੈਗਾ, ਕਿਹੜਾ ਪਿੰਡ ਆ ਇਹ ਲਿਖਿਆ? ਧੂਰਕੋਟ ਪਿੰਡ ਆ, ਮੋਗੇ ਤੋਂ ਥੋੜੀ ਅੱਗੇ ਜਾ ਕੇ ਆ, ਮਤਲਬ ਬੁੱਘੀਪੁਰਾ ਲੰਘ ਕੇ। ਤੋਂ ਆ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਸਮੁੰਦਰ ਨਹੀਂਗਾ, ਇਹ ਬਾਰਿਸ਼ ਦਾ ਪਾਣੀ ਆ। ਜਿਹੜੇ ਝੋਨੇ ਸੀ ਨਾ, ਆ ਦੇਖੋ, ਪਹਿਲਾਂ ਹੀ ਇਹ ਸੇਮ ਦਾ ਇਲਾਕਾ, ਨੀਵਾਂ ਇਲਾਕਾ, ਬਰਨਾਲੇ ਮੋਗੇ ਦੇ ਸੈਂਟਰ ਦਾ ਇਲਾਕਾ, ਤੇ ਹੁਣ ਬਾਰਿਸ਼ ਦਾ ਕਰਕੇ ਮੈਂ ਕਹਿੰਦਾ ਦੇਖੋ, ਮਤਲਬ ਸੈਂਕੜੇ ਕਿੱਲੇ ਜ਼ਮੀਨ ਜਿਹੜੀ ਉਹ ਦਿਸਦਾ ਹੀ ਨਹੀਂ, ਝੋਨਾ ਦਿਸਦਾ ਹੀ ਨਹੀਂ, ਪਾਣੀ ਪਾਣੀ। ਆਹ ਦੇਖੋ, ਸਲੋ ਕਰੀ, ਧਿਆਨ ਨਾਲ ਦੇਖੋ, ਬੱਲੇ ਬੱਲੇ ਬੱਲੇ। ਰੋਗੇ ਆਪਾਂ ਪਾਣੀ ਦੇਖਣ ਦਾ ਕਰਕੇ। ਆ ਦੇਖੋ ਕਿੰਨੇ ਕਿੱਲੇ ਆ, ਮੈਂ ਕਹਿੰਦਾ ਗਿਣਤੀ ਕੋਈ ਨਹੀਂ। ਉਹ ਮੋਟਰਾਂ ਦੇਖੋ, ਆ ਵੀ ਮੋਟਰ ਵਾਲਾ ਕੋਠਾ ਹੈਗਾ, ਅੱਗੇ ਵੀ ਮੋਟਰਾਂ, ਸਾਰਾ ਭਿੱਜ ਖਤਮ ਹੋ ਗਿਆ। ਇਹ ਸੁੱਕਣਾ ਹੀ ਨਹੀਂ ਪਾਣੀ, ਮਹੀਨਾ ਦੋ ਮਹੀਨੇ ਉਹਨਾਂ ਟਾਈਮ ਨੂੰ ਹੋਰ ਬਾਰਿਸ਼ ਹੋਣੀ। ਬੱਦਲ ਆ ਦੇਖੋ ਕਿੰਨਾ ਹੈਗਾ। ਤੇ ਇਹ ਸਾਰੇ ਝੋਨੇ ਜਿਹੜੇ ਆ ਇਹ ਖਰਾਬ ਹੋ ਗਏ ਆ। ਮਤਲਬ ਇਹ ਏਰੀਆ ਹੀ ਸਾਰਾ ਨੀਵਾਂ ਅੱਗੇ ਤੱਕ, ਪਿੱਛੋਂ ਵੀ ਤੁਹਾਨੂੰ ਦਿਖਾਉਂਦੇ ਆਏ ਆ। ਚੱਲਦਾ ਨਾਲ ਨਾਲ ਨਾ ਜਦੋਂ ਰੋਡ ਦੇ ਨਾਲ ਨਾਲ ਆ ਦੇਖੋ ਤੁਰੇ ਜਾਂਦੇ ਆਪਾਂ। ਆ ਇੱਕ ਉਹ ਮੋਟਰ ਵਾਲਾ ਕੋਠਾ, ਉਹ ਇੱਕ ਹੋਰ ਡੁੱਬਿਆ ਹੈਗਾ, ਉਹ ਦੇਖੋ। ਦੇਖੋ ਇਹ ਪਾਣੀ ਮੈਂ ਕਹਿੰਦਾ ਘੱਟ ਤੋਂ ਘੱਟ ਵੀ ਛੇ ਛੇ ਫੁੱਟ, ਪੰਜ ਪੰਜ ਫੁੱਟ ਪਾਣੀ ਹੈਗਾ। ਤੇ ਇਹ ਕਿੰਨਾ ਟਾਈਮ ਲੱਗੂਗਾ ਇਹਨੂੰ ਸੁੱਕਣ ਤੇ? ਐਂ ਲੱਗਦਾ ਜਿਵੇਂ ਪੂਰਾ ਦਰਿਆ ਹੀ ਹੁੰਦਾ।
ਕੁਛ ਨਹੀਂ ਦਿਸਦਾ। ਇੱਕ ਮੋਟਰ ਵਾਲਾ ਕੋਠਾ ਆਹ ਦੇਖੋ, ਤੁਸੀਂ ਨਜ਼ਰ ਮਾਰੋ। ਬਾਰਿਸ਼ ਨੇ ਬਹੁਤ ਯਾਰ ਕੰਮ ਖਰਾਬ ਕਰਿਆ। ਇੱਕ ਕੋਠਾ ਉਹ ਆ, ਮੋਟਰ ਇੱਕ ਅੱਗੇ ਵੀ ਦਿਖਾਉਣਾ ਤੁਹਾਨੂੰ। ਆ ਇੱਕ ਆਹ ਮੋਟਰ ਵਾਲਾ ਕੋਠਾ, ਇੱਕ ਇਸ ਤੋਂ ਅੱਗੇ ਆ, ਉਹ ਦੇਖੋ। ਕਿਆ ਯਾਰ ਕਿਆ ਬਾਤ ਆ। ਇਹ ਤਾਂ ਮੇਰੇ ਹਿਸਾਬ ਨਾਲ ਜੇ ਇੱਕ ਅੱਧੀ ਬਾਰਿਸ਼ ਹੋਰ ਆ ਗਈ, ਪਾਣੀ ਨਹੀਂ ਸੁੱਕਣਾ ਛੇ ਮਹੀਨੇ। ਇੱਕ ਆਹ ਕੋਠਾ ਆ ਸਾਹਮਣੇ, ਇੱਕ ਆਹ ਮੋਟਰ ਆ, ਆ ਦੇਖੋ। ਲੈ ਝੋਨਾ ਤਾਂ ਮੈਂ ਕਹਿੰਦਾ ਦਿਸਦਾ ਹੀ ਕੁਛ ਨਹੀਂ ਆ, ਦਰਖਤ ਲੱਗੇ ਦਿਸਦੇ ਆ। ਐ ਲੱਗਦਾ ਹੈਗਾ ਇੱਧਰ ਕੋਈ ਦਰਿਆ ਨਹੀਂ ਹੈਗਾ, ਇਸ ਸਾਈਡ ਤੇ ਕੋਈ ਨਦੀ ਨਹੀਂ ਹੈਗੀ। ਸਤਲੁਜ ਪਿੱਛੇ ਰਹਿ ਗਿਆ ਬਹੁਤ। ਇੱਥੇ ਬਸ ਇਹ ਆ ਕਿ ਮੀਂਹ ਦਾ ਪਾਣੀ ਆ, ਬਾਰਿਸ਼ ਦਾ ਪਾਣੀ ਆ। ਦੇਖੋ ਆ ਕੱਸੀ ਲੰਘਦੀ ਆ, ਸੂਆ, ਸੂਆ ਵੀ ਇੱਕੋ ਹੀ ਹੋ ਗਿਆ, ਪਤਾ ਨਹੀਂ ਲੱਗਦਾ ਸੂਆ ਕਿਹੜਾ ਹੈਗਾ। ਕਿੰਨੇ ਕਿਲੋਮੀਟਰ ਆ, ਘੱਟ ਤੋਂ ਘੱਟ ਵੀ ਦਸ ਕਿਲੋਮੀਟਰ ਆ ਗਏ ਆ, ਤੁਹਾਨੂੰ ਐਂ ਹੀ ਦਿਖਾਈ ਜਾਂਦਾ ਮੈਂ। ਤੇ ਆਹ ਰੋਡ ਆ ਬਰਨਾਲੇ ਵਾਲਾ, ਬਰਨਾਲੇ ਨੂੰ ਜਾਣ ਵਾਲਾ ਇਹ ਰੋਡ ਆ। ਇੱਧਰ ਮੋਗੇ ਨੂੰ ਆ ਰਹੇ ਆਪਾਂ। ਖਾਣਬੱਧ ਦਾ ਏਰੀਆ ਦੇਖੋ ਸਾਰਾ ਹੀ, ਇਹ ਵੀ ਸਾਰਾ ਹੀ ਸਮੁੰਦਰ ਬਣ ਗਿਆ। ਇਹ ਤਾਂ ਲੱਗਦਾ ਜਿਵੇਂ ਸਮੁੰਦਰ 'ਚ ਫਲੱਡ ਆ ਗਿਆ ਹੁੰਦਾ ਨਾ, ਉਵੇਂ ਆ। ਆ ਦੇਖੋ ਵੱਡੇ ਹਾਈਵੇ ਰੋਡ ਤੇ ਪਾਣੀ ਚੜ ਗਿਆ। ਬੱਲੇ ਬੱਲੇ, ਇਹ ਕਿੰਨੇ ਟਾਈਮ ਲੱਗੂਗਾ ਇਹਨੂੰ ਸੁੱਕਣ ਤੇ। ਕੋਈ ਝੋਨਾ, ਕੋਈ ਬਾਸਮਤੀ, ਕੋਈ ਪੱਠੇ। ਹਾਂ, ਆ ਮੋਟਰ ਵਾਲਾ ਕੋਠਾ, ਉਹ ਘਰ ਨੂੰ ਰਸਤਾ ਜਾਂਦਾ, ਰਸਤਾ ਹੀ ਹੈ ਨਹੀਂ, ਕਿਵੇਂ ਲੰਘਦੇ ਹੋਣਗੇ। ਸਭ ਡੁੱਬ ਗਏ। ਸੜਕ ਜਿਹੜੀ ਜਾਂਦੀ ਸੀ, ਰੋਡ ਹੈ ਹੀ ਨਹੀਂ ਹੈਗਾ, ਰਸਤਾ ਹੀ ਨਹੀਂ ਦਿਸਦਾ, ਕੋਈ ਵੀ ਨਹੀਂ ਦਿਸਦਾ ਰਸਤਾ। ਉਹ ਘਰ ਵੀ ਉਹ ਪਾਣੀ 'ਚ ਆ ਗਏ ਸਾਰੇ। ਦਰਿਆ ਨਹੀਂ ਹੈਗਾ ਇਹ ਵੈਸੇ, ਮਤਲਬ ਬਾਰਿਸ਼ ਦਾ ਪਾਣੀ ਆ ਗਿਆ। ਉਹ ਸਾਰੇ ਘਰ ਅਗਲੀ ਸਾਈਡ ਤੇ ਵੀ ਦਿਖਾਉਂਦਾ ਤੁਹਾਨੂੰ। ਆਹ ਦੇਖੋ, ਉਹ ਵਿਚਾਰਿਆਂ ਨੇ ਛੱਤਾਂ ਤੇ ਚੜੇ ਆ ਸਾਰੇ ਬੰਦੇ। ਆਹ ਦੇਖੋ ਘਰਾਂ ਘਰਾਂ 'ਚ ਵੀ ਪਾਣੀ ਆ ਗਿਆ, ਸਾਰੇ ਘਰ ਭਰ ਗਏ। ਇਹ ਜਾਂ ਤਾਂ ਇਹ ਸੇਮ ਦਾ ਇਲਾਕਾ ਯਾਰ, ਤੇ ਜਾਂ ਆਪਣੇ ਬਾਰਿਸ਼ ਕੱਲ ਜ਼ਿਆਦੀ ਹੋ। ਕੱਲ ਛੇ ਸਾਢੇ ਛੇ ਘੰਟੇ ਪੂਰੀ ਬਾਰਿਸ਼ ਹੋਈ। ਇੱਥੋਂ ਦਸ ਕਿਲੋਮੀਟਰ ਤੱਕ ਜਿੰਨਾ ਵੀ ਏਰੀਆ ਸਾਰਾ ਕੁਝ ਡੁੱਬਿਆ ਪਿਆ। ਤੇ ਆ ਘਰਾਂ ਦੇ ਸਾਰੇ ਜਿਹੜੇ ਆ ਰਸਤੇ ਉਹ ਭਰ ਗਏ ਆ। ਇੱਧਰ ਦੇਖੋ, ਇੱਥੇ ਦੇਖੋ ਕਿੰਨੇ ਲੋਕ ਖੜੇ ਆ ਪਾਣੀ ਦੇਖਣ ਦਾ ਕਰਕੇ, ਕਿਉਂਕਿ ਉਹ ਜਿਹੜੇ ਘਰ ਆ ਨਾ ਤੁਹਾਨੂੰ ਦਿਖਾਏ ਹੈਗੇ, ਉਧਰ ਆ ਰੋਡ ਹੀ ਸਾਰਾ ਬੰਦ ਆ। ਇਹ ਲੋਪੋ ਵਾਲਾ ਰੋਡ ਹੈਗਾ, ਇੱਧਰ ਸਭ ਕੁਝ ਬੰਦ ਹੋ ਗਿਆ। ਬਦਨੀ ਤੋਂ ਲੋਪੋ ਵਾਲਾ ਰੋਡ ਆ। ਦੇਖੋ ਕਿੰਨੇ ਲੋਕ ਆ, ਇਹ ਪਿੰਡਾਂ ਵਾਲੇ ਹੀ ਆ ਜਿਹੜੇ ਗਾਂਹ ਨੂੰ ਜਾਣ ਵਾਲੇ।
ਪਾਣੀ ਵੀ ਇੰਨਾ ਵੀ ਨਾ ਤਾਂ ਇਹਨੂੰ ਕਿਤੇ ਕੱਢ ਸਕਦੇ ਆ ਇੰਨੇ ਪਾਣੀ ਨੂੰ। ਤੇ ਹਨਾ ਬਾਈ, ਤੁਹਾਡਾ ਤੁਹਾਡਾ ਕਿਹੜਾ ਪਿੰਡ ਆ? ਆਹੀ ਆ। ਤੇ ਆ ਜਿਹੜਾ ਲੋਪੋ ਨੂੰ ਜਾਂਦਾ ਰਸਤਾ ਇਹ ਮੱਦੋਗੇ ਨੂੰ, ਤੇ ਇਹ ਲੋਕ ਹੁਣ ਕਿਵੇਂ ਲੰਘਦੇ ਹੈ? ਮੋਟਰਸਾਈਕਲ ਲੰਘ ਜਾਂਦਾ। ਅੱਛਾ, ਦੇਖੋ ਇਹ ਮੱਦੋਗੇ ਵਾਲਾ ਰੋਡ ਆ ਬਾਈ ਕਹਿੰਦਾ। ਦੇਖੋ ਆ ਸਾਰੇ ਪਿੰਡਾਂ ਵਾਲੇ ਹੈਗੇ ਆ ਜਿਹੜੇ ਆਪਾਂ, ਬਾਈ ਕਹਿੰਦਾ ਮੋਟਰਸਾਈਕਲ ਲੰਘ ਜਾਂਦਾ, ਆਪਾਂ ਦੇਖ ਕੇ ਆਉਣੇ ਆ। ਆ ਸਾਰੀਆਂ ਜਥੇਬੰਦੀਆਂ, ਇਹ ਬਾਈ ਖੜੇ ਆ ਸਾਰੇ, ਇਹ ਪਿੰਡਾਂ ਵਾਲੇ ਹੈਗੇ ਆ। ਤੇ ਆਪਾਂ ਅੱਗੇ ਦੇਖਦੇ ਆ, ਮੋਟਰਸਾਈਕਲ ਕਹਿੰਦੇ ਲੰਘ ਜਾਂਦਾ, ਮੋਟਰਸਾਈਕਲ ਕਿੱਥੇ ਲੰਘ ਜੂ ਹਨਾ ਬਾਈ? ਨਹੀਂ ਲੰਘਦਾ ਕੁਛ ਵੀ, ਕੁਛ ਨਹੀਂ।
ਨਹੀਂ ਵੀਰੇ, ਬੰਦ ਹੋ ਜਾਂਦਾ ਵੀਰੇ। ਉਹ ਉਹ ਬੰਦ ਕਰ।
ਇਹਦਾ ਪਾਣੀ ਨਾ ਤਾਂ ਯਾਰ ਇੰਨਾ ਪਾਣੀ ਕਿਤੇ ਨਿਕਲ ਸਕਦਾ ਹਨਾ, ਨਿਕਲਣਾ ਨਹੀਂ। ਇਹ ਤਾਂ ਕਿੰਨੇ ਕਿਲੋਮੀਟਰ ਤੱਕ ਆ ਹਨਾ, ਬੁੱਗੀਪੁਰੇ ਤੋਂ ਲੈ ਕੇ ਆ ਉਰੇ।
ਇਹ ਬਾਈ ਜਿੰਨਾ ਤਖਾਣਵਾ ਮੱਦੋ ਕੇ ਢੁੱਡੀ ਕੇ ਸਾਰਾ ਪਾਣੀ ਜਿੱਥੋਂ ਦਾ ਕੋਈ ਸੂਆ ਨਹੀਂ ਵਿੱਚ ਆਉਂਦਾ, ਸਾਰਾ ਪਾਣੀ ਇੱਥੇ ਆਉਣਾ ਕਿਉਂਕਿ ਇੱਥੋਂ ਮੇਨ ਆ ਇਹ।
ਹਾਂਜੀ, ਠੀਕ ਹੈ ਜੀ। ਤੇ ਇਹ ਸਾਰੇ ਹੁਣ ਪਿੰਡਾਂ ਦਾ ਫਿਰ ਰਸਤਾ ਬੰਦ ਹੋ ਗਿਆ।
ਠੀਕ ਆ ਨਾ? ਸਾਰਾ ਰਸਤੇ ਚੱਲਦੇ ਬਸ ਆਈ ਆ ਪਾਣੀ ਵਿੱਚ।
ਆਈ ਆ ਦੇਖੋ,
ਇੱਕ ਇਹ ਰਾਹ ਬੰਦ ਆ ਵੀਰੇ, ਬਾਕੀ ਚੱਲਦੇ ਆ।
ਬਾਕੀ ਦੋਧਰ ਵਾਲਾ ਚੱਲਦਾ, ਉਹ ਵੀ ਪਾਣੀ ਵਿੱਚ ਦੀ ਲੰਘਣਾ ਪੈਣਾ।
ਆਹ ਬਾਈ ਟਰੈਕਟਰ ਲੈ ਕੇ ਜਾ ਰਿਹਾ, ਦੇਖੋ ਅੱਧੇ ਅੱਧੇ ਟਾਇਰ ਡੁੱਬ ਰਹੇ ਆ। ਇੱਧਰ ਵੀ ਅੱਗੇ ਸਾਰੇ ਪਿੰਡ ਆਏ ਆ। ਆ ਘਰ ਵੀ ਸਾਰੇ, ਉਹ ਲੋਕ ਕੋਠਿਆਂ ਤੇ ਚੜੇ ਆ ਦੇਖੋ ਉੱਪਰ।
ਘਰਾਂ 'ਚ ਪਾਣੀ ਆ।
ਘਰਾਂ 'ਚ ਪਾਣੀ ਆ ਹਨਾ?
ਕਮਰਿਆਂ ਕਮਰਿਆਂ 'ਚ ਸਾਰਿਆਂ 'ਚ ਪਾਣੀ ਆ।
ਅੱਛਾ, ਕਮਰਿਆਂ 'ਚ ਪਾਣੀ ਆ ਗਿਆ।
ਤਾਂ ਉੱਪਰ ਰਾਤ ਵੀ ਉਹਨਾਂ ਨੇ ਉੱਪਰ ਹੀ ਕੱਟੀ ਆ।
ਓਕੇ। ਤੇ ਇਹ ਤਾਂ ਯਾਰ ਇਹ ਤਾਂ ਸੁੱਕਣਾ ਵੀ ਹੈ ਨਹੀਂ ਹਨਾ ਜਲਦੀ,
ਨਹੀਂ ਵੀਰੇ, ਗਾਂਹ ਨਿਕਾਸ ਨਹੀਂ ਹੁੰਦਾ, ਇੱਥੋਂ ਨਿਕਲ ਹੀ ਜਾਂਦਾ, ਗਾਂਹ ਨਹੀਂ ਨਿਕਾਸ ਹੁੰਦਾ।
ਨਿਕਾਸ ਹੀ ਹੈ ਨਹੀਂ।
ਹੁਣ ਇੱਧਰੋਂ ਵੀ ਪਿੰਡ 'ਚ ਸ਼ਾਇਦ ਵੜਨ ਲੱਗੂ ਪਾਣੀ।
ਠੀਕ ਆ। ਉਹ ਦੇਖੋ ਘਰਾਂ ਦੀਆਂ ਛੱਤਾਂ ਤੇ ਖੜੇ ਆ ਲੋਕ, ਰਾਤ ਵੀ ਇੱਥੇ ਸੁੱਤੇ ਹੋਊਗੇ ਕਿਉਂਕਿ ਪਾਣੀ ਆ ਨਾ ਪੂਰਾ ਪੂਰਾ ਮਤਲਬ ਪਾਣੀ ਆ ਪਿੱਛੇ। ਦੇਖੋ ਜਿੱਥੋਂ ਤੱਕ ਵੀ ਆਪਾਂ ਨਿਗਾਹ ਮਾਰਦੇ ਆ, ਇੱਧਰ ਵੀ ਜਿੰਨੇ ਪਿੰਡ ਹੈਗੇ ਆ, ਉਹ ਸਾਹਮਣੇ ਬੁੱਟਰ ਆ, ਉੱਥੇ ਵੀ ਕਹਿੰਦੇ ਪਾਣੀ ਹੁਣ ਵੜੂਗਾ, ਉਹ ਵੀ ਨੀਵਾਂ ਪਿੰਡ ਹੈਗਾ। ਕਿਉਂਕਿ ਕੁਛ ਲੋਕ ਤਾਂ ਆਪਣੇ ਵਾਂਗੂ ਵੈਸੇ ਦੇਖਣ ਆ ਜਾਂਦੇ ਆ, ਪਰ ਜਿਹੜੇ ਲੋਕ ਯਾਰ ਰਹਿ ਰਹੇ ਆ ਨਾ ਇੱਥੇ, ਜਿਹੜੇ ਛੱਤਾਂ ਤੇ ਚੜੇ ਆ, ਕਿਉਂਕਿ ਇਹਦਾ ਨਿਕਾਸ ਹੀ ਨਹੀਂ ਹੋਣਾ। ਇੱਧਰ ਦੇਖੋ ਆਹ ਬੁੱਟਰ ਆ, ਬੁੱਟਰ ਦੇ ਦੇਖੋ ਸਾਈਡ ਤੇ ਦੇਖੋ ਆਹ ਪਾਣੀ, ਇਹ ਵੀ ਇੱਧਰੋਂ ਹੀ ਆ ਰਿਹਾ, ਬਾਰਿਸ਼ ਦਾ ਹੀ ਇਹ ਪਾਣੀ ਆ। ਉਸ ਸਾਈਡ ਵੀ ਦੇਖੋ ਲੋਕ, ਇਹ ਕੁਛ ਲੋਕ ਤਾਂ ਮਤਲਬ ਪ੍ਰਸ਼ਾਸਨ ਤੋਂ ਮੰਗ ਕਰਨ ਦੇ ਲਈ ਖੜੇ ਆ, ਕੁਛ ਪੱਤਰਕਾਰ ਖੜੇ ਆ ਹਨਾ। ਤੇ ਪ੍ਰਸ਼ਾਸਨ ਵੀ ਇੱਥੇ ਕੀ ਕਰੂਗਾ, ਇੰਨਾ ਪਾਣੀ ਹਨਾ, ਗਾਹਾਂ ਕੋਈ ਰੋਹੀ ਜਾਂ ਉਹ ਹੋਵੇ ਨਾਲਾ, ਉਹਦੇ ਵਿੱਚ ਨਿਕਲ ਸਕਦਾ, ਪਰ ਸਾਰੇ ਨਾਲੇ ਹੀ ਭਰੇ ਆ। ਤੇ ਇਸ ਪਿੰਡ ਜਿਹੜਾ ਬੁੱਟਰ ਆ, ਇਹਦੇ ਵੀ ਉਸ ਸਾਈਡ ਦੇਖੋ, ਇੱਧਰ ਵੀ ਉਹੀ ਹਾਲ ਹੈਗਾ।
ਮੱਦੋਗੇ, ਅੱਗੇ ਬੜੇ ਪਿੰਡ ਹੈਗੇ ਆ, ਮੱਦੋਗੇ, ਦੌਧਰ, ਹੋਰ ਕਈ ਪਿੰਡ ਹੈਗੇ ਆ ਸਾਰੇ।
ਤੇ
ਭਾਈ ਕੋਈ ਦਰਿਆ ਵੀ ਹੈਗਾ ਇਸ ਸਾਈਡ?
ਨਹੀਂ ਨਹੀਂ, ਦਰਿਆ ਨਹੀਂ ਕੋਈ।
ਇਹ ਵੈਸੇ ਸੇਮ ਦਾ ਪਾਣੀ ਆ ਜਾਂ ਬਾਰਿਸ਼ ਦਾ?
ਨਹੀਂ, ਬਾਰਿਸ਼ ਦਾ ਪਾਣੀ ਆ ਆਉਂਦਾ, ਬਾਰਿਸ਼ ਦਾ ਪਾਣੀ ਆ, ਪਰ ਆਉਂਦਾ ਇਹ ਘੱਟੋ ਘੱਟ ਦਸ ਬਾਰਾਂ ਕਿਲੋਮੀਟਰ ਤੋਂ ਉੱਤੋਂ ਉੱਤੋਂ ਪਾਣੀ ਆ।
ਠੀਕ ਆ, ਮਗਰ ਤਾਂ ਬੁ- ਦੁੱਗੀਪੁਰਾ ਲੰਘ ਕੇ ਸਾਰੇ ਪਾਣੀ ਪਾਣੀ ਆ।
ਹਾਂ, ਪਾਣੀ ਆ ਬਈ, ਇਹ ਸਾਰਾ ਏਰੀਆ ਸਾਡਾ ਪਾਣੀ ਦਾ ਹੀ ਆ। ਤੇ ਹੁਣ ਇਹਦੇ 'ਚ ਤਾਂ ਘਰ ਵੀ ਬਹੁਤ ਡੁੱਬ ਗਏ ਸਾਡੇ ਸਾਹਮਣੇ ਦੀਂਦਾ ਹੀ ਆ, ਕੋਠੇ ਤੇ ਬੈਠੇ ਆ ਮਕਾਨ ਦੇ।
ਅੱਛਾ ਜੀ। ਮਤਲਬ ਪਿੱਛੇ ਵੀ ਬੈਠੇ ਆ ਕੋਠਿਆਂ ਦੇ?
ਹਾਂ, ਪਿੱਛੇ ਹੀ ਬੈਠੇ ਆ ਸਾਰੇ ਘਰ, ਸਾਰੇ ਮਕਾਨ ਪਾਣੀ 'ਚ ਆ ਗਏ ਆ। ਆ ਜਿੰਨੇ ਬਾਈਪਾਸ ਦੇ ਨਾਲ ਨਾਲ ਆ ਤੇ ਸਾਰੇ ਪਾਣੀ ਪਾਣੀ ਆ, ਘਰਾਂ ਦੇ ਵਿੱਚ ਵੜਿਆ ਵਾ।
ਤੇ ਇਹ ਤਾਂ ਬਾਈ ਸੁੱਕਣ ਤੇ ਵੀ ਬਹੁਤ ਟਾਈਮ ਲੱਗ,
ਬਹੁਤ ਟਾਈਮ ਲੱਗੂਗਾ। ਇਹਦਾ ਮਕਾਨ ਗਿਰਨ ਦਾ ਡਰ ਆ, ਆ ਮਕਾਨ ਇਹਦੀ ਛੱਤਾਂ ਡਿੱਗ ਪੈਣ।
ਉਹ ਵੀ ਸਾਰੇ ਵਿੱਚ ਹੀ ਆ, ਐ ਸਾਈਡ ਵਾਲੇ ਵੀ
ਵਿੱਚ ਹੀ ਆ ਸਾਰੇ, ਵਿੱਚ ਹੀ ਆ ਜੀ, ਸਾਰੇ ਵਿੱਚ ਹੀ ਆ ਜੀ। ਪਿੱਛੇ ਆ, ਇਧਰਲੀ ਸਾਈਡ ਆ, ਆ ਸਾਰੇ ਦੇ ਨਾਲ ਨਾਲ ਪਾਣੀ ਆ। ਇੱਧਰ ਨੂੰ ਪਿੱਛੇ ਮਾਰੋ ਕੈਮਰਾ ਤਾਂ ਇੱਧਰ ਨੂੰ ਸਾਰੇ ਕੋਠੇ, ਮੋਟਰਾਂ ਵਾਲੇ ਕੋਠੇ ਦਾ ਹੀ ਬਾਅਦ ਦੀਆਂ ਗੱਲਾਂ ਏ, ਪਹਿਲਾਂ ਤਾਂ ਮਕਾਨ ਹੀ ਬਹੁਤ ਆ, ਆਬਾਦੀ ਬਹੁਤ ਆ।
ਆ, ਸਾਰੇ ਮੋਟਰਾਂ ਵਾਲੇ ਕੋਠੇ ਵੀ ਸਾਰੇ। ਤੇ ਅੱਗੇ ਕੋਈ ਨਿਕਾਸ ਹੈਗਾ ਪਾਣੀ ਦਾ?
ਨਿਕਾਸ ਹੈ ਨਹੀਂਗਾ, ਸਲੋ ਆ, ਪੁਲੀਆਂ ਹੀ ਆ ਦੋ ਚੱਲਦੀਆਂ।
ਧੂਰ ਧੂਰਕੋਟ ਸਾਰਾ ਹੀ ਵਿੱਚ ਹੈ ਜੀ, ਡਾਲਾ ਵਿੱਚ ਹੈ।
ਹਾਂਜੀ, ਵਿੱਚ ਆ ਡਾਲਾ ਵਿੱਚ, ਹਾਂਜੀ।
ਠੀਕ ਆ, ਤੇ ਆਹ ਬੁੱਟਰ ਪਿੰਡ ਆ ਤੁਹਾਡਾ?
ਇਹ ਬੁੱਟਰਾ, ਬੁੱਟਰ ਦਾ ਏਰੀਆ ਕ੍ਰਾਸਿੰਗ ਕਰਕੇ ਆ ਦੇਖ ਲਓ, ਸਾਰਾ ਇੱਧਰ ਹੋ ਗਿਆ ਵਾ। ਇਹ ਵੀ ਮਕਾਨ ਸਾਰੇ ਆ ਗਏ ਵਿੱਚ ਆ, ਸਾਰੇ ਮਕਾਨ ਆ ਗਏ ਆ।
ਇਹ ਸਾਰਾ ਵੀ
ਉਹ ਕੰਧਾਂ ਵੀ ਡਿੱਗ ਪਈਆਂ ਉਹ ਮਕਾਨ ਦੀਆਂ ਤਾਂ ਪਰੇ।
ਬਾਰਿਸ਼ ਤਾਂ ਅਜੇ ਫਿਰ ਉਹ ਬੱਦਲ ਹਨਾ
ਹਜੇ ਉੱਪਰ ਵੀ ਹਜੇ ਆ, ਜੇ ਉੱਪਰੋਂ ਅੱਜ ਬਚਾਅ ਹੋ ਜੇ ਫੇਰ ਤਾਂ ਕੋਈ ਹੱਲ ਹੈਗਾ। ਨਹੀਂ ਹੁਣ ਤਾਂ, ਹਾਂ ਵੀ ਹੁਣ ਤਾਂ ਬਹੁਤ ਹਾਲਾਤ ਮਾੜੇ ਆ ਸਾਡੇ ਤਾਂ ਜੇ ਕਹੀਏ ਤਾਂ।
ਪੂਰਾ ਪੂਰਾ। ਦੇਖੋ ਕਿੰਨਾ ਬਾਈਆਂ ਨੇ ਦੱਸਿਆ ਵੀ ਇਹ ਬਾਰਿਸ਼ ਦਾ ਪਾਣੀ ਕਿਸ ਸਾਈਡ ਨਿਕਾਸ ਨਹੀਂ ਹੈਗਾ ਕਿਸੇ ਵੀ ਸਾਈਡ। ਜੇ ਅੱਜ ਬਾਰਿਸ਼ ਹੁੰਦੀ ਆ ਤਾਂ ਫਿਰ ਕੋਈ ਹੱਲ ਨਹੀਂ ਆ। ਦੇਖੋ ਉਹ ਘਰਾਂ ਘਰਾਂ ਦੇ ਵਿੱਚ ਪਾਣੀ ਆ, ਦੇਖੋ ਗੇਟ ਦੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਆ। ਬਹੁਤ ਸਾਰੇ ਘਰ ਜਿਹੜੇ ਆ ਪਿੰਡ ਐਂ ਡੁੱਬੇ ਆ। ਸੜਕ ਦੇ ਨਾਲ ਨਾਲ ਮੈਂ ਤੁਰ ਕੇ ਆ ਰਿਹਾ ਸੀਗਾ ਤੇ ਮੈਂ ਦੋਨੇ ਸਾਈਡ ਦੇਖ ਰਿਹਾ, ਇੱਧਰ ਬੁੱਟਰ ਵਾਲੀ ਸਾਈਡ ਆ ਤੇ ਇੱਧਰ ਇੱਧਰ ਇੱਕ ਨਾ ਉਹ ਦੇਖੋ ਦੋ ਘਰ ਉਹ ਆ, ਉਹ ਸਾਹਮਣੇ ਮਾਰੋ ਨਜ਼ਰ ਕਿਵੇਂ ਉਹਨਾਂ ਦੀ ਸਾਈਡ ਤੇ ਪਾਣੀ ਪਾਣੀ ਆ। ਆ ਮਤਲਬ ਬੜੇ ਲੋਕ ਆਉਂਦੇ ਆ, ਦੇਖਦੇ ਆ, ਜਾਂ ਉਹਨਾਂ ਪਿੰਡਾਂ ਵਾਲੇ ਲੋਕ ਟਰੈਕਟਰ ਲੈ ਕੇ ਲੰਘਦੇ ਆ। ਟਰੈਕਟਰ ਤੋਂ ਬਿਨਾਂ ਨਹੀਂ ਲੰਘਿਆ ਜਾਂਦਾ, ਨਾ ਤਾਂ ਗੱਡੀ ਨਿਕਲਦੀ ਆ ਤੇ ਨਾ ਹੀ ਮੋਟਰਸਾਈਕਲ ਕੋਈ ਸਕੂਟਰੀ ਨਿਕਲਦੀ ਆ। ਮਤਲਬ ਹੜ੍ਹ ਆ ਗਿਆ ਤੇ ਅਜੇ ਬੱਦਲ ਉੱਪਰ ਵੀ ਦੇਖੋ ਕਿੰਨਾ ਹੈਗਾ, ਬਾਰਿਸ਼ ਅੱਜ ਵੀ ਆ ਸਕਦੀ ਆ। ਚਲੋ ਮੋਟਰਾਂ ਵਾਲੇ ਕੋਠੇ ਤਾਂ ਡੁੱਬਣੇ ਹੀ ਸੀਗੇ, ਉਹ ਤਾਂ ਡੁੱਬਣੇ ਹੀ ਡੁੱਬਣੇ। ਇਹ ਜਿਹੜੇ ਘਰ ਜਾਂ ਪਿੰਡ ਡੁੱਬੇ ਹੈਗੇ ਆ, ਰਣਸ਼ੀ, ਬੁੱਗੀਪੁਰਾ, ਡਾਲਾ, ਬੁੱਟਰ, ਇਹ ਮਤਲਬ ਘਰਾਂ ਦੇ ਜਿਹੜੀਆਂ ਨੀਵਾਂ 'ਚ ਪਾਣੀ ਪੈ ਗਿਆ ਤੇ ਘਰ ਡਿੱਗਣ ਦਾ ਵੀ ਬਾਈ ਕਹਿੰਦਾ ਖਤਰਾ ਹੈਗਾ। ਖਤਰਾ ਹੀ ਆ, ਜਦੋਂ ਦੋ ਤਿੰਨ ਦਿਨ ਪਾਣੀ ਨਾ ਸੁੱਕਿਆ ਤਾਂ ਘਰ ਵੀ ਡਿੱਗ ਸਕਦੇ ਆ। ਇਹ ਹਾਈਵੇ ਆ, ਜੇ ਆਹ ਹਾਈਵੇ ਨਾ ਹੁੰਦਾ ਤਾਂ ਫਿਰ ਲਾਂਘਾ ਹੀ ਬੰਦ ਹੋ ਜਾਂਦਾ, ਇਹ ਛੋਟੀਆਂ ਸੜਕਾਂ ਹੁੰਦੀਆਂ। ਇੱਧਰ ਬੁੱਟਰ ਵੀ ਸਾਰਾ ਡੁੱਬਿਆ ਪਿਆ ਇਹ ਸਾਈਡ ਦਾ ਏਰੀਆ।
ਹੁਣ ਅੱਗੇ ਵੀ ਆਪਾਂ ਨਿਗਾਹ ਮਾਰਦੇ ਹਾਂ ਅਗਲੇ ਪਿੰਡਾਂ ਦੇ ਵਿੱਚ, ਜੇ ਅਗਲੇ ਪਿੰਡਾਂ 'ਚ ਵੀ ਸ਼ਾਇਦ ਐਵੇਂ ਹੀ ਪਾਣੀ ਹੋਵੇ, ਉਹ ਵੀ ਆਪਾਂ ਦੇਖਦੇ ਚੱਲਦੇ ਹਾਂ। ਬਿਲਾਸਪੁਰ ਤੱਕ ਤੁਹਾਨੂੰ ਦਿਖਾਉਣਾ ਮੈਂ, ਗਾਹਾਂ ਬਰਨਾਲੇ ਤੋਂ ਪਹਿਲਾਂ ਪਹਿਲਾਂ ਜਿੰਨੇ ਪਿੰਡ ਆਉਂਦੇ ਉੱਥੋਂ ਤੱਕ ਆਪਾਂ ਦੇਖਦੇ ਹਾਂ। ਆ ਦੋਸਤੋ ਹੈਗਾ ਲੋਪੋ ਵਾਲਾ ਰੋਡ। ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਨਾ ਉਹ ਮੱਦੋਕੇ ਵਾਲਾ, ਲੋਪੋ ਵਾਲਾ ਰੋਡ ਵੀ ਸਾਰਾ ਬੰਦ ਆ। ਉਹ ਗੱਡੀਆਂ ਆ ਰਹੀਆਂ, ਦੇਖਦੇ ਆ ਕਿਵੇਂ ਲੰਘ ਰਹੀਆਂ ਮੋਟਰਸਾਈਕਲ ਤਾਂ। ਇਹ ਦੇਖੋ, ਇੱਥੇ ਵੀ ਸਾਰੇ ਘਰਾਂ 'ਚ ਪਾਣੀ ਹੈਗਾ।
ਬਾਰਿਸ਼ ਫੇਰ ਆ ਗਈ। ਆਪਾਂ ਹੁਣੇ ਕਹਿੰਦੇ ਸੀਗੇ ਵੀ ਬਾਰਿਸ਼ ਕਿਤੇ ਫੇਰ ਨਾ ਆ ਜਾਏ, ਇੰਨਾ ਪਾਣੀ ਖੜਿਆ। ਆ ਦੇਖੋ ਕਿੰਨੇ ਲੋਕ ਖੜੇ ਆ ਮੇਰੇ ਪਿੱਛੇ ਸਾਰੇ। ਆਹ ਬਾਰਿਸ਼ ਦੇਖੋ, ਇੱਕ ਨਾ ਢਾਰੇ ਜਿਹੇ ਤੇ ਖੜੇ ਆ, ਸ਼ੈੱਡ ਬਣਿਆ ਜਿਹੜਾ ਸੜਕ ਦਾ। ਕਿੰਨਾ ਪਾਣੀ ਆ, ਕਿੰਨੇ ਮੋਟਰਸਾਈਕਲ ਆ। ਤੇ ਇਹ ਬਾਰਿਸ਼ ਇਹ ਵਾਲੀ ਆ, ਇਹ ਰੁਕਣਾ ਹੀ ਨਹੀਂ, ਸਾਰਾ ਦਿਨ ਨਹੀਂ ਰੁਕਣੀ ਇਹ। ਹੁਣ ਆਪਾਂ ਨੂੰ ਵੀ ਬਾਈਕ ਆਪਣਾ ਲੱਗਿਆ, ਆਪਾਂ ਨੂੰ ਪਤਾ ਨਹੀਂ ਘੰਟਾ ਜਾਂ ਦੋ ਘੰਟੇ ਇੱਥੇ ਖੜਨਾ ਪਵੇ। ਦੇਖੋ ਹੁਣ ਵਾਪਸੀ ਜਾਵਾਂਗੇ, ਜਾਣਾ ਤਾਂ ਬਰਨਾਲੇ ਸੀਗਾ ਪਰ ਹੁਣ ਜਾਇਆ ਨਹੀਂ ਜਾਊਗਾ ਕਿਉਂਕਿ ਬਾਰਿਸ਼ ਰੁਕਣੀ ਨਹੀਂ ਤੇ ਆਪਾਂ ਨੂੰ ਵਾਪਸ ਮੁੜਨਾ ਪਊਗਾ। ਤੇ ਜਿਹੜੇ ਪਾਣੀ ਦੀ ਆਪਾਂ ਗੱਲ ਕਰੀ, ਉਹ ਹੁਣ ਮਤਲਬ ਇਹ ਬਾਰਿਸ਼ ਨਾ ਬਹੁਤ ਜ਼ਿਆਦਾ ਹੋ ਜਾਣਾ, ਲੋਕਾਂ ਨੂੰ ਬਹੁਤ ਔਖਿਆਈ ਹੋ ਜਾਣੀ ਆ।
ਪਾਣੀ ਚ ਕਿਹਦੇ ਪਊਗਾ? ਚਾਰ ਚਾਰ ਲੱਖ ਲੈ ਲੈਂਦੇ ਕਿੱਲੇ ਦਾ।